ਦੇਖੋ ਕਿ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਕੇ ਆਮ ਲੋਕਾਂ ਦੀ ਗੱਲ ਕਰਨ ਵਾਸਤੇ ਆਈ ਸੀਗੀ ਕਿ ਅਸੀਂ ਆਮ ਲੋਕਾਂ ਦੀ ਗੱਲ ਕਰਾਂਗੇ, ਤੇ ਉਹ ਪੱਤਰਕਾਰਾਂ ਦੀ ਗੱਲ ਸੁਣਨ ਲਈ ਤਿਆਰ ਨਹੀਂ ਹੈ। ਉਹ ਰਣਜੀਤ ਗਿੱਲ ਨੇ ਵੀ ਲੋਕਾਂ ਦੀ ਆਵਾਜ਼, ਜਿਹੜੀ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਸੀਗਾ ਮੰਡੀ ਦੇ ਵਿੱਚ, ਉਹਨਾਂ ਦੀ ਆਵਾਜ਼ ਚੁੱਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਖਾਸ ਬੰਦਿਆਂ ਨੇ ਉਹਨਾਂ ਨੂੰ, ਪੱਤਰਕਾਰ ਸਾਹਿਬ ਨੂੰ ਉੱਥੋਂ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਗਲਾ ਘੁੱਟਿਆ, ਉਹਨਾਂ ਦੇ ਸੱਟਾਂ ਲਾਈਆਂ। ਜੋ ਅੱਜ ਇਹਨਾਂ ਨੇ ਹਾਲਾਤ ਬਣਾ ਦਿੱਤੇ ਨੇ, ਉਹਦੇ ਵਿੱਚ ਤੇ ਬਿਲਕੁਲ ਵੀ ਗਰੰਟੀ ਨਹੀਂ ਹੈ ਕਿ ਪੱਤਰਕਾਰ ਸਵੇਰੇ ਜਾਨ ਹਥੇਲੀ ਤੇ ਲੈ ਕੇ ਆਊਗਾ, ਸ਼ਾਮ ਨੂੰ ਜਾਨ ਹਥੇਲੀ ਤੇ ਲੈ ਕੇ ਘਰ ਪਹੁੰਚ ਗਿਆ ਤੇ ਘਰ ਦੇ ਵੀ ਸ਼ੁਕਰ ਮਨਾਉਂਦੇ ਨੇ। ਇਹ ਲੋਕਾਂ ਦੀਆਂ ਆਵਾਜ਼ਾਂ ਬੁਲੰਦ ਕਰ ਰਹੇ ਨੇ, ਜੋ ਜੋ ਸਰਕਾਰ ਨੇ ਵਾਅਦੇ ਕਰ ਰਹੇ ਸੀ ਉਹਨਾਂ ਨੂੰ ਯਾਦ ਕਰਾ ਰਹੇ ਨੇ ਤੇ ਉਹ ਰੜਕਦੇ ਨੇ ਇਹਨਾਂ ਦੀਆਂ ਅੱਖਾਂ ਦੇ ਵਿੱਚ। ਜਿਸ ਤਰ੍ਹਾਂ ਸ਼ੁਰੂ ਤੋਂ ਇਹਨਾਂ ਦੀ ਆਦਤ ਹੈ ਕਿ ਥੁੱਕ ਕੇ ਚਟਣਾ, ਸ਼ਾਮ ਨੂੰ ਪੀ ਕੇ ਹੋਰ ਗੱਲ ਕਰਦੇ ਆ, ਸਵੇਰੇ ਸੋਫੀ ਹੋ ਕੇ ਦੂਸਰੀ ਗੱਲ ਕਰਦੇ ਆ। ਇਹ ਗੱਲ ਹੁੰਦੀ ਹੈ ਕਿ ਫਲਾਣੇ ਤੇ ਪਰਚਾ ਕੀਤਾ ਜਾਊਗਾ, ਜਦੋਂ ਦਬਾਅ ਪੈਂਦਾ ਤੇ ਪਰਚਾ ਕੈਂਸਲ ਕੀਤਾ ਜਾਂਦਾ। ਇਹ ਗੱਦੀਆਂ ਤੇ ਬੈਠਦੇ ਹੀ ਇਹ ਤੇ ਭੁੱਲ ਗਏ, ਆਮ ਲੋਕਾਂ ਦੀ ਗੱਲ ਹੀ ਭੁੱਲ ਗਏ, ਖਾਸ ਲੋਕਾਂ ਦੀ ਸਰਕਾਰ ਬਣ ਕੇ ਬਹਿ ਗਈ। ਕੀਤੇ ਹੋਏ ਵਾਅਦੇ ਜਦੋਂ ਪੂਰੇ ਨਹੀਂ ਕਰਨੇ, ਫਿਰ ਲੋਕਾਂ ਨੇ ਸਵਾਲ ਕਰਨੇ ਆ ਤੇ ਲੋਕਾਂ ਨੇ ਫਿਰ ਭਜਾਉਣਾ ਵੀ ਆ। ਇਹ ਤੇ ਇਹਨਾਂ ਦੀਆਂ ਬਹਾਨੇਬਾਜ਼ੀਆਂ ਨੇ ਕਿ ਜਿੰਨੇ ਕੋਈ ਸਵਾਲ ਕਰ ਲਿਆ ਤੇ ਉਹਨੂੰ ਦੂਸਰੀ ਪਾਰਟੀ ਦੇ ਨਾਲ ਜੋੜ ਕੇ ਕਿ ਤੂੰ ਉਹਦਾ ਹੈ, ਕਿ ਜਦੋਂ ਕਿ ਪੱਤਰਕਾਰ ਜਿਹੜਾ ਉਹ ਬਿਲਕੁਲ ਨਿਰਪੱਖ ਹੁੰਦਾ ਹੈ। ਇਸ ਸਰਕਾਰ ਨੇ ਪੁਲਿਸ ਨੂੰ ਇੰਨਾ ਮਤਲਬ ਕਿ ਡਰਾ ਧਮਕਾ ਦਿੱਤਾ ਹੈ ਕਿ ਪੱਤਰਕਾਰਾਂ ਦੀ ਆਵਾਜ਼ ਤੁਸੀਂ ਨਹੀਂ ਸੁਣਨੀ। ਔਰ ਸਾਰੇ ਨਿਧੜਕ ਪੱਤਰਕਾਰ ਨੇ, ਉਹ ਜਾਨ ਹਥੇਲੀ ਤੇ ਰੱਖ ਕੇ ਘੁੰਮਦੇ ਨੇ, ਉਹ ਸਿੱਧੀ ਟੱਕਰ ਲੈਂਦੇ ਆ। ਕਿ ਮੁੱਖ ਮੰਤਰੀ ਸਾਹਿਬ ਜਿਹੜਾ ਗਾਣਾ ਲਾਉਂਦੇ ਸੀ ਨਾ ਕਿ ਵੀ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦੱਬਦਾ ਕਿੱਥੇ ਆ, ਉਹ ਗੱਲ ਪੱਤਰਕਾਰਾਂ ਤੇ ਲਾਗੂ ਹੁੰਦੀ, ਇਹਨਾਂ ਤੇ ਨਹੀਂ ਹੁੰਦੀ। ਇਹ ਤੇ ਦੱਬਦੇ ਆ, ਡਰਦੇ ਆ, ਪੱਤਰਕਾਰਾਂ ਤੋਂ ਡਰਦੇ ਆ, ਆਮ ਲੋਕਾਂ ਤੋਂ ਡਰਦੇ ਆ, ਤਾਂ ਹੀ ਤੇ ਕਦੀ ਹਸਪੀਟਲ ਦੇ ਵਿੱਚ ਜਾ ਕੇ ਬਿਮਾਰ ਦਾ ਬਹਾਨਾ ਮਾਰਦੇ ਆ, ਕਦੀ ਕੋਈ ਬਹਾਨਾ ਮਾਰਦੇ ਆ, ਗਾਇਬ ਹੋ ਜਾਂਦੇ ਆ। ਰਾਤ ਨੂੰ 2 ਵਜੇ ਕਿਤੇ ਗੋਲੀ ਚੱਲਦੀ ਆ ਨਾ ਗੈਂਗਸਟਰਾਂ ਵੱਲੋਂ ਤੇ ਪੱਤਰਕਾਰ ਉੱਥੇ ਪਹੁੰਚੇ ਹੁੰਦੇ ਆ, ਕਿਤੇ ਐਨਕਾਊਂਟਰ ਹੁੰਦਾ ਪੱਤਰਕਾਰ ਉੱਥੇ ਪਹੁੰਚਿਆ ਹੁੰਦਾ। ਜਿਹੜਾ ਇਹ ਗਾਣਾ ਹੈ ਨਾ, ਇਹ ਪੱਤਰਕਾਰਾਂ ਤੇ ਲਾਗੂ ਹੁੰਦਾ ਹੈ ਕਿ ਪੱਤਰਕਾਰਾਂ ਨੂੰ ਦੱਬਣ ਨੂੰ ਫਿਰਦੇ ਆ ਪਰ ਦੱਬਦਾ ਕਿੱਥੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi Lok Channel ਦੇ ਨਾਲ। ਪਿਛਲੀ ਦਿਨੀ ਰਣਜੀਤ ਸਿੰਘ ਗਿੱਲ, ਜਿਹੜੇ ਕਿ ਇੱਕ ਪੱਤਰਕਾਰ ਨੇ, ਇੱਕ ਕਵਰੇਜ ਕਰਨ ਵਾਸਤੇ ਮੰਡੀ ਵਿੱਚ ਜਾਂਦੇ ਨੇ ਅਤੇ ਉੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਕਿਡਨੈਪ ਕਰਕੇ ਉਹਨਾਂ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕਰਦੇ ਨੇ, ਮਾਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੀ ਪਗੜੀ ਤੱਕ ਜਿਹੜੇ ਉਹ ਉਤਾਰ ਦਿੰਦੇ ਨੇ। ਬਹੁਤ ਨਿੰਦਾਯੋਗ ਖਬਰ ਆ। ਜਦੋਂ ਪੱਤਰਕਾਰ ਭਾਈਚਾਰੇ ਵਿੱਚ ਇਸ ਦੀ ਖਬਰ ਦਾ ਪਤਾ ਲੱਗਿਆ ਤੇ ਅੱਗ ਵਾਂਗੂ ਇਸ ਦਾ ਵਿਰੋਧ ਹੋਇਆ ਵੀ ਪੱਤਰਕਾਰ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਪੱਤਰਕਾਰ ਲੋਕਾਂ ਦੀ ਆਵਾਜ਼ ਬਣਦੇ ਨੇ, ਲੋਕਾਂ ਦੇ ਮੁੱਦੇ ਲੈ ਕੇ ਆਉਂਦੇ ਨੇ, ਪਰ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਉਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਤਮਾਮ ਮੁੱਦੇ ਦਾ ਗੱਲਬਾਤ ਕਰਾਂਗੇ। ਸਾਡੇ ਨਾਲ ਰਿਤੇਸ਼ ਲੱਕੀ ਜੀ ਅੰਮ੍ਰਿਤਸਰ ਤੋਂ ਸੀਨੀਅਰ ਪੱਤਰਕਾਰ ਨੇ, ਸਿੰਦਰ ਸਹੋਤਾ ਜੀ ਉਹ ਵੀ ਸੀਨੀਅਰ ਪੱਤਰਕਾਰ ਨੇ। ਇਸ ਤਮਾਮ ਮੁੱਦੇ ਗੱਲਬਾਤ ਕਰਾਂਗੇ ਕਿਉਂਕਿ ਵੱਡਾ ਮੁੱਦਾ ਵਾ, ਇੱਕ ਪੱਤਰਕਾਰ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਉਸ ਤੋਂ ਬਾਅਦ ਅਸੀਂ ਦੇਖਿਆ ਪੂਰੇ ਪੰਜਾਬ ਵਿੱਚ ਇਸ ਚੀਜ਼ ਦਾ ਵਿਰੋਧ ਹੋਇਆ ਅਤੇ ਧਰਨਾ ਪ੍ਰਦਰਸ਼ਨ ਵੀ ਕੀਤੇ ਗਏ ਪੱਤਰਕਾਰ ਭਾਈਚਾਰੇ ਵੱਲੋਂ, ਵੱਡਾ ਰੋਸ ਜਿਹੜਾ ਪਾਇਆ ਗਿਆ ਵਾ। ਤੇ ਲੱਕੀ ਸਾਡੇ ਨਾਲ ਗੱਲਬਾਤ ਕਰਾਂਗੇ। ਲੱਕੀ, ਕਿਸ ਤਰ੍ਹਾਂ ਦੇਖਦੇ ਹੋ, ਸੀਨੀਅਰ ਪੱਤਰਕਾਰ ਹੋ ਤੁਸੀਂ ਵੀ, ਬੜੇ ਚੰਮੇ ਤੋਂ ਪੱਤਰਕਾਰੀ ਕਰਦੇ ਆ ਰਹੇ ਹੋ, ਪਰ ਹੁਣ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰੀਏ, ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ ਨੇ, ਪਰ ਪੱਤਰਕਾਰ ਨੂੰ ਇਸ ਤਰ੍ਹਾਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪੱਤਰਕਾਰ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਪੱਤਰਕਾਰ ਜੇ ਕੋਈ ਸੱਚ ਸਾਹਮਣੇ ਲੈ ਕੇ ਆਉਂਦਾ ਤੇ ਉਸ ਤੇ ਪਰਚੇ ਦਰਜ ਕੀਤੇ ਜਾਂਦੇ ਨੇ। ਜਿਵੇਂ ਹੁਣੇ ਤੁਸੀਂ ਦੇਖਿਆ, ਨਵੀਂ ਹਜੇ ਸਾਡੇ ਜਿਹੜੇ ਪੱਤਰਕਾਰ ਰਣਜੀਤ ਸਿੰਘ ਗਿੱਲ ਕਵਰੇਜ ਕਰਨ ਜਾਂਦੇ ਨੇ, ਉੱਥੋਂ ਦੇ ਇੱਕ ਬੰਦੇ ਨੇ ਜਿਹੜੇ ਉਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੀ ਪੱਗ ਤੱਕ ਉਤਾਰ ਦਿੰਦੇ ਨੇ, ਉਹਨਾਂ ਨੂੰ ਗਲਾ ਤੱਕ ਘੋਟ ਕੇ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਹਜੇ ਤੱਕ ਕੋਈ ਮਾਮਲਾ ਨਹੀਂ ਦਰਜ ਹੋਇਆ। ਪੱਤਰਕਾਰਾਂ ਨੇ ਜਦੋਂ ਪਤਾ ਲੱਗਾ, ਵੱਡਾ ਰੋਸ ਪਾਇਆ ਗਿਆ ਇਸ ਨੂੰ ਲੈ ਕੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਗਰੇਵਾਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇੰਨੀ ਦੂਰ ਤੱਕ ਦੇਖਦੇ ਹੋ ਕਿ ਮੀਡੀਆ ਦੇ ਵਿੱਚ ਅਗਰ ਕੋਈ ਪ੍ਰੋਬਲਮ ਕਿਸੇ ਪੱਤਰਕਾਰ ਨੂੰ ਆਈ, ਉਹਦੀ ਤਕਲੀਫ ਨੂੰ ਤੁਸੀਂ ਸਮਝਦੇ ਹੋ। ਦੇਖੋ ਕਿ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਕੇ ਆਮ ਲੋਕਾਂ ਦੀ ਗੱਲ ਕਰਨ ਵਾਸਤੇ ਆਈ ਸੀਗੀ ਕਿ ਅਸੀਂ ਆਮ ਲੋਕਾਂ ਦੀ ਗੱਲ ਕਰਾਂਗੇ, ਤੇ ਉਹ ਪੱਤਰਕਾਰਾਂ ਦੀ ਗੱਲ ਸੁਣਨ ਲਈ ਤਿਆਰ ਨਹੀਂ ਹੈ। ਪੱਤਰਕਾਰ ਤੇ ਆਮ ਲੋਕਾਂ ਦੀ ਗੱਲ ਲੈ ਕੇ ਇਹਨਾਂ ਤੱਕ ਪਹੁੰਚਦੇ ਨੇ ਨਾ। ਪੱਤਰਕਾਰ ਸਵਾਲ ਕਰਦੇ ਨੇ ਤੇ ਇਹ ਉਹਨਾਂ ਨੂੰ ਮਾਰ ਕੁਟਾਈ ਔਰ ਉਹਨਾਂ ਤੇ ਪਰਚੇ ਦਰਜ ਕਰਨ ਦੀਆਂ ਗੱਲਾਂ ਕਰਦੇ ਨੇ। ਉਹ ਰਣਜੀਤ ਗਿੱਲ ਨੇ ਵੀ ਲੋਕਾਂ ਦੀ ਆਵਾਜ਼ ਜਿਹੜੀ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਸੀਗਾ ਮੰਡੀ ਦੇ ਵਿੱਚ, ਉਹਨਾਂ ਦੀ ਆਵਾਜ਼ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਦੇ ਐਮਐਲਏ ਦੀ ਉੱਥੋਂ ਦੀ ਜਿਹੜੀ ਬਲਜੀਤ ਕੌਰ, ਡਾਕਟਰ ਬਲਜੀਤ ਕੌਰ ਆ, ਉਹਨਾਂ ਦੇ ਖਾਸ ਬੰਦਿਆਂ ਨੇ ਉਹਨਾਂ ਨੂੰ, ਪੱਤਰਕਾਰ ਸਾਹਿਬ ਨੂੰ ਉੱਥੋਂ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਗਲਾ ਘੁੱਟਿਆ, ਉਹਨਾਂ ਦੇ ਸੱਟਾਂ ਲਾਈਆਂ। ਉਸ ਤੋਂ ਬਾਅਦ ਪੁਲਿਸ ਉਹ ਹਸਪੀਟਲ ਦੇ ਵਿੱਚ ਐਡਮਿਟ ਹੋ ਗਏ ਔਰ 4 ਘੰਟੇ ਬਾਅਦ ਪੁਲਿਸ ਉੱਥੇ ਪਹੁੰਚਦੀ ਹੈ, 4.5 ਘੰਟੇ ਬਾਅਦ। ਐਸੋਸੀਏਸ਼ਨ ਉੱਥੇ ਪਹਿਲਾਂ ਪਹੁੰਚ ਜਾਂਦੀ ਹੈ। ਯਾਨੀ ਕਿ ਇਸ ਸਰਕਾਰ ਨੇ ਪੁਲਿਸ ਨੂੰ ਇੰਨਾ ਮਤਲਬ ਕਿ ਡਰਾ ਧਮਕਾ ਦਿੱਤਾ ਹੈ ਕਿ ਪੱਤਰਕਾਰਾਂ ਦੀ ਆਵਾਜ਼ ਤੁਸੀਂ ਨਹੀਂ ਸੁਣਨੀ। ਪੱਤਰਕਾਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਜਿਹੜੀਆਂ ਜਥੇਬੰਦੀਆਂ ਪੱਤਰਕਾਰਾਂ ਦੀਆਂ ਉੱਥੇ ਖੜੀਆਂ ਨੇ, ਉਹ ਡਰਨ ਵਾਲੀਆਂ ਨਹੀਂ ਆ, ਇਹਨਾਂ ਦੇ ਧਮਕੀਆਂ ਦੇ ਥੱਲੇ ਆਉਣ ਵਾਲੀਆਂ ਨਹੀਂ ਆ, ਦਬਾਅ ਹੇਠ ਆਉਣ ਵਾਲੀਆਂ ਨਹੀਂ ਆ। ਉਹ ਬੜੀ ਮਜ਼ਬੂਤ ਜਥੇਬੰਦੀਆਂ ਨੇ ਉੱਥੋਂ ਦੀਆਂ ਔਰ ਸਾਰੇ ਨਿਧੜਕ ਪੱਤਰਕਾਰ ਨੇ। ਉਹ ਜਾਨ ਹਥੇਲੀ ਤੇ ਰੱਖ ਕੇ ਘੁੰਮਦੇ ਨੇ, ਉਹ ਸਿੱਧੀ ਟੱਕਰ ਲੈਂਦੇ ਆ। ਜਿਹੜੀ ਵਿਪਕਸ਼ੀ ਪਾਰਟੀਆਂ ਦੀ ਜਿਹੜੀ ਹੈਗੀ ਆ ਨਾ ਭੂਮਿਕਾ, ਉਹ ਨਿਭਾ ਰਹੇ ਉੱਥੋਂ ਦੇ ਪੱਤਰਕਾਰ, ਕਿਉਂਕਿ ਜਿਹੜੀ ਆ ਜਿੰਨੀਆਂ ਵੀ ਪਾਰਟੀਆਂ ਨੇ, ਉਹ ਜਿਹੜੀ ਓਪੋਜੀਸ਼ਨ ਪਾਰਟੀ ਦੀ ਆਪਣੀ ਭੂਮਿਕਾ ਹੀ ਨਹੀਂ ਅਦਾ ਕਰ ਰਹੇ। ਸਿਰਫ ਮਾਲਵੇ ਦੇ ਪੱਤਰਕਾਰ ਡਟ ਕੇ ਲੱਗੇ ਹੋਏ ਆ, ਲੋਕਾਂ ਦੀਆਂ ਆਵਾਜ਼ਾਂ ਬੁਲੰਦ ਕਰ ਰਹੇ ਨੇ, ਜੋ ਜੋ ਸਰਕਾਰ ਨੇ ਵਾਅਦੇ ਕਰ ਰਹੇ ਸੀ ਉਹਨਾਂ ਨੂੰ ਯਾਦ ਕਰਾ ਰਹੇ ਨੇ ਤੇ ਉਹ ਰੜਕਦੇ ਨੇ ਇਹਨਾਂ ਦੀਆਂ ਅੱਖਾਂ ਦੇ ਵਿੱਚ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਜਿਹੜੇ ਵੀਰ ਸਾਡੇ ਲੱਗੇ ਹੋਏ ਨੇ, ਉਹਨਾਂ ਨੇ ਅਗਰ ਦੱਬਣਾ ਹੁੰਦਾ ਤੇ ਉਹ ਸਵਾਲ ਹੀ ਨਾ ਪੁੱਛਣ, ਠੀਕ ਹੈ ਨਾ? ਤੁਸੀਂ ਤੇ ਬੜੀ ਵਾਰ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਲਈ, ਤੁਸੀਂ ਮਨਿੰਦਰ ਸਿੱਧੂ ਤੇ ਪਰਚਾ ਕਰਨ ਦੀ ਕੋਸ਼ਿਸ਼ ਕੀਤੀ, ਸਾਰੇ ਪੰਜਾਬ ਦੀਆਂ ਜਥੇਬੰਦੀਆਂ ਜਾ ਕੇ ਨਾਲ ਖੜੀਆਂ ਹੋ ਗਈਆਂ। ਜਿਸ ਤਰ੍ਹਾਂ ਸ਼ੁਰੂ ਤੋਂ ਇਹਨਾਂ ਦੀ ਆਦਤ ਹੈ ਕਿ ਥੁੱਕ ਕੇ ਚੱਟਣਾ, ਸਵੇਰੇ ਇੱਕ ਗੱਲ ਕਰਦੇ ਆ, ਸ਼ਾਮ ਨੂੰ ਦੂਸਰੀ ਗੱਲ ਕਰਦੇ ਆ, ਸ਼ਾਮ ਨੂੰ ਪੀ ਕੇ ਹੋਰ ਗੱਲ ਕਰਦੇ ਆ, ਸਵੇਰੇ ਸੋਫੀ ਹੋ ਕੇ ਦੂਸਰੀ ਗੱਲ ਕਰਦੇ ਆ। ਉਸ ਤਰ੍ਹਾਂ ਹੀ ਉੱਥੇ ਪਰਚੇ ਕਰਨ ਦੀ ਕਦੀ ਗੱਲ ਹੁੰਦੀ ਹੈ ਕਿ ਫਲਾਣੇ ਤੇ ਪਰਚਾ ਕੀਤਾ ਜਾਊਗਾ, ਜਦੋਂ ਦਬਾਅ ਪੈਂਦਾ ਤੇ ਪਰਚਾ ਕੈਂਸਲ ਕੀਤਾ ਜਾਂਦਾ। ਤੇ ਇਸ ਤਰ੍ਹਾਂ ਇਹ ਦਬਾਉਣ ਦੀਆਂ ਕੋਸ਼ਿਸ਼ਾਂ ਕਰਦੇ ਆ, ਪਰ ਇਹਨਾਂ ਦੀਆਂ ਕਾਮਯਾਬ ਨਹੀਂ ਹੋ ਰਹੀਆਂ। ਇਹਨਾਂ ਦੀਆਂ ਕਾਮਯਾਬ ਹੋਣੀਆਂ ਵੀ ਨਹੀਂ ਆ। ਜਥੇਬੰਦੀਆਂ ਬਹੁਤ ਮਜ਼ਬੂਤ ਆ, ਕਿਉਂਕਿ ਪੱਤਰਕਾਰ ਜਿਹੜਾ ਤਾਂ ਉਹ ਲੋਕਾਂ ਦੀ ਆਵਾਜ਼ ਬਣਦਾ ਤੇ ਲੋਕ ਵੀ ਅੱਜ ਪੱਤਰਕਾਰਾਂ ਦੇ ਨਾਲ ਖੜਨਾ ਸ਼ੁਰੂ ਹੋ ਚੁੱਕੇ ਨੇ।
ਤੇ ਇਸ ਕਰਕੇ ਮੈਂ ਸਰਕਾਰ ਨੂੰ ਇਹੋ ਹੀ ਅਪੀਲ ਕਰੂੰਗਾ ਕਿ ਪੱਤਰਕਾਰ ਜਿਹੜਾ ਚੌਥਾ ਸਤੰਭ ਆ, ਉਹਨੂੰ ਡੇਗਣ ਦੀ ਕੋਸ਼ਿਸ਼ ਨਾ ਕਰੋ, ਉਹਨੂੰ ਮਜ਼ਬੂਤੀ ਨਾਲ ਖੜਾ ਰਹਿਣ ਦਿਓ, ਕਿਉਂਕਿ ਕੱਲ੍ਹ ਨੂੰ ਤੁਹਾਨੂੰ ਉਹਨਾਂ ਦੀ ਲੋੜ ਪੈਣੀ ਹੈ।
ਬਿਲਕੁਲ ਜੀ। ਤੇ ਖਾਸ ਕਰਕੇ ਕਿਸ ਤਰ੍ਹਾਂ ਦੀ ਲੱਕੀ ਅਸੀਂ ਦੇਖਿਆ ਵੀ ਪੱਤਰਕਾਰ ਇੱਕ ਬੜੀ ਅਹਿਮ ਭੂਮਿਕਾ ਵਾ, ਸਰਕਾਰਾਂ ਬਣਾਉਣ ਤੱਕ, ਸਰਕਾਰਾਂ ਸੁੱਟਣ ਤੱਕ ਅਹਿਮ ਰੋਲ ਹੁੰਦਾ ਵਾ ਪੱਤਰਕਾਰ ਦਾ। ਜਦੋਂ ਨਹੀਂ ਸੀ ਸਰਕਾਰਾਂ ਸੱਤਾ ਵਿੱਚ ਆਉਂਦੀਆਂ, ਉਦੋਂ ਪੱਤਰਕਾਰ ਬੜੇ ਚੰਗੇ ਲੱਗਦੇ ਸੀ, ਉਹਨਾਂ ਨੂੰ ਨਾਲ ਲੈ ਲੈ ਕੇ ਜਾ ਕੇ ਕਵਰੇਜ ਕਰਾਉਂਦੇ ਸੀ, ਜਾ ਜਾ ਕੇ ਮਾਮਲੇ ਸਾਹਮਣੇ ਲਿਆਉਂਦੇ ਸੀ। ਜਦੋਂ ਉਹ ਸਰਕਾਰਾਂ ਸੱਤਾ ਵਿੱਚ ਆ ਜਾਂਦੀਆਂ, ਸਰਕਾਰਾਂ ਬਣ ਜਾਂਦੀਆਂ ਨੇ, ਉਦੋਂ ਪੱਤਰਕਾਰ ਨੂੰ ਮਗਰ ਮਗਰ ਭੱਜਣਾ ਪੈਂਦਾ ਉਹਨਾਂ ਦਾ ਪੱਖ ਲੈਣ ਵਾਸਤੇ ਤੇ ਪੱਤਰਕਾਰ ਨੂੰ ਉਹਨਾਂ ਨੂੰ ਜਿਹੜਾ ਅਣਗੌਲਿਆ ਕੀਤਾ ਜਾਂਦਾ ਵਾ। ਕਿਸ ਤਰ੍ਹਾਂ ਦੇਖਦੇ ਚੀਜ਼ ਨੂੰ ਲੈ ਕੇ?
ਇਸੇ ਗੱਲ ਦਾ ਤਾਂ ਰੋਣਾ ਗਰੇਵਾਲ ਸਾਹਿਬ ਕਿ ਵੀ ਪੱਤਰਕਾਰ, ਆਮ ਲੋਕਾਂ ਤੋਂ ਲੈ ਕੇ ਪੱਤਰਕਾਰਾਂ ਤੱਕ ਵੀ ਖੁਸ਼ੀ ਸੀਗੀ ਕਿ ਇੱਕ ਆਮ ਲੋਕਾਂ ਦੀ ਸਰਕਾਰ ਆਈ ਹੈ ਤੇ ਥੋੜਾ ਸਾਡੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਵਾ ਇਨਸਾਫ ਮਿਲੂਗਾ। ਠੀਕ ਹੈ, ਪੱਤਰਕਾਰਾਂ ਨੂੰ ਵੀ ਇਨਸਾਫ ਮਿਲਦਾ ਰਹੇਗਾ ਕਿ ਵੀ ਜਿੱਥੇ ਕੋਈ ਆਵਾਜ਼ ਅਸੀਂ ਬੁਲੰਦ ਕਰਾਂਗੇ ਤੇ ਸਾਨੂੰ ਸਰਕਾਰ ਵੱਲੋਂ ਐਪਰੀਸ਼ੀਏਟ ਕੀਤਾ ਜਾਊਗਾ ਕਿ ਯਾਰ ਇਹ ਗੱਲ ਜਿਹੜੀ ਆ ਆਮ ਲੋਕਾਂ ਦੀ ਕਰਦੇ ਆ। ਪਰ ਹੋਇਆ ਉਲਟਾ, ਇਹ ਗੱਦੀਆਂ ਤੇ ਬੈਠਦੇ ਹੀ ਇਹ ਤੇ ਭੁੱਲ ਗਏ, ਆਮ ਲੋਕਾਂ ਦੀ ਗੱਲ ਹੀ ਭੁੱਲ ਗਏ, ਖਾਸ ਲੋਕਾਂ ਦੀ ਸਰਕਾਰ ਬਣ ਕੇ ਬਹਿ ਗਈ। ਤੁਸੀਂ ਦੇਖ ਹੀ ਰਹੇ ਹੋ ਕਿ ਦਿੱਲੀ ਦੀ ਗੱਲ ਕਰੀਏ ਤੇ ਅਰਵਿੰਦ ਕੇਜਰੀਵਾਲ ਜਿਹੜਾ ਵੈਗਨਾਰ ਦੇ ਵਿੱਚ ਘੁੰਮਣ ਵਾਲਾ, ਉਹਨੇ ਉੱਥੇ ਸ਼ੀਸ਼ ਮਹਿਲ ਬਣਾ ਲਿਆ, 54 54 ਲੱਖ ਕੇ ਪਤਾ ਨਹੀਂ 54 ਕਰੋੜ ਦੇ ਪਰਦੇ ਲਾ ਲਏ, ਕਰੋੜਾਂ ਰੁਪਈਆ ਉੱਥੇ ਲਾਤਾ। ਅੱਜ ਚੰਡੀਗੜ੍ਹ ਦੇ ਵਿੱਚ ਆ ਕੇ ਕੋਠੀ ਦੇ ਉੱਤੇ ਕਰੋੜਾਂ ਅਰਬਾਂ ਰੁਪਈਏ ਲਗਾ ਕੇ ਉੱਥੇ ਬੈਠੇ ਆ। ਜਿਹੜੇ ਭਗਵੰਤ ਮਾਨ ਜੀ ਸਾਡੇ ਗੱਲਾਂ ਕਰਦੇ ਸੀਗੇ ਕਿ ਲੀਡਰ ਜਿਹੜੇ ਆ ਉਹ ਆਮ ਲੋਕਾਂ ਦੇ ਵਿੱਚ ਜਾਂਦੇ ਆ ਇੰਨੀ ਸਿਕਿਉਰਿਟੀ ਲੈ ਕੇ ਕਿ ਅਗਰ ਜੇ ਇਹਨਾਂ ਨੂੰ ਆਮ ਲੋਕਾਂ ਤੋਂ ਡਰ ਲੱਗਦਾ ਤੇ ਮੁਰਗੀ ਖਾਨਾ ਖੋਲ੍ਹ ਲੈਣ, ਔਰ ਅੱਜ ਆਪ ਹਜ਼ਾਰ ਹਜ਼ਾਰ ਬੰਦਾ ਲੈ ਕੇ ਆਪਣੀ ਵਾਈਫ ਨੂੰ, ਆਪਣੀ ਭੈਣ ਨੂੰ, ਆਪਣੀ ਮਾਤਾ ਨੂੰ ਸਿਕਿਉਰਿਟੀ ਦੇ ਕੇ ਪੰਜਾਬ ਦੇ ਵਿੱਚ ਫੇਰ ਰਹੇ ਨੇ। ਪੰਜਾਬੀਆਂ ਦੀ ਤੇ ਇੱਕ ਆਦਤ ਹੈ ਕਿ ਕਿਸੇ ਦੀ ਮਾਂ ਤੇ ਹਮਲਾ ਥੋੜੀ ਕੋਈ ਕਰਦਾ, ਕਿ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਕੋਈ ਕਿਸੇ ਦਾ ਮਨ ਮਿਟਾਵ ਹੋ ਸਕਦਾ। ਮਾਤਾ ਨੂੰ ਤੇ ਸਾਰੇ ਮਾਤਾ ਹੀ ਮੰਨ ਕੇ ਚੱਲਦੇ ਆ ਕਿ ਇੱਥੇ ਤੇ ਰਾਜ ਮਾਤਾ ਦਾ ਦਰਜਾ ਦਿੱਤਾ ਜਾਂਦਾ। ਜੇ ਕਿਸੇ ਦੀ ਮਾਤਾ ਕੋਈ ਬੰਦਾ ਉਪਾਧੀ ਤੇ ਪਹੁੰਚਦਾ ਤੇ ਉਹ ਆਪਣੀ ਮਾਤਾ ਨੂੰ ਵੀ ਖਤਰੇ ਦੇ ਵਿੱਚ ਮਹਿਸੂਸ ਕਰ ਰਹੇ ਆ, ਉਹਨਾਂ ਨੂੰ ਵੀ ਸਿਕਿਉਰਿਟੀ ਦੇ ਨਾਲ ਭੇਜ ਰਹੇ ਆ। ਕਿਸੇ ਦੀ ਭੈਣ ਦੇ ਉੱਤੇ ਕੋਈ ਹਮਲਾ ਨਹੀਂ ਕਰਦਾ, ਇਹ ਆਪਣੀ ਭੈਣ ਨੂੰ ਵੀ ਸਿਕਿਉਰਿਟੀ ਦੇ ਨਾਲ ਭੇਜ ਰਹੇ ਆ। ਪੰਜਾਬੀਆਂ ਦੀ ਇੱਕ ਆਦਤ ਹੈ ਕਿ ਜੇ ਸਾਡਾ ਕੋਈ ਮੁਖੀ ਬਣ ਜਾਂਦਾ, ਕੋਈ ਰਾਜਾ ਬਣ ਗਿਆ, ਤੇ ਉਹਦੀ ਭੈਣ ਔਰ ਉਹਦੀ ਮਾਤਾ ਨੂੰ ਆਪਣੀ ਭੈਣ ਔਰ ਆਪਣੀ ਮਾਤਾ ਮੰਨ ਕੇ ਚੱਲਦੇ ਨੇ, ਸਮਝਦੇ ਨੇ। ਪਰ ਇਹ ਉਹਨਾਂ ਜਿਹੜੇ ਲੋਕਾਂ ਦੀਆਂ ਗੱਲਾਂ ਕਰਦੇ ਸੀਗੇ ਕਿ ਵੀ ਲੀਡਰ ਉਹਨਾਂ ਲੋਕਾਂ ਤੋਂ ਡਰਦੇ ਨੇ, ਤੇ ਅੱਜ ਇਹ ਆਪ ਉਹਨਾਂ ਲੋਕਾਂ ਤੋਂ ਡਰੇ ਪਏ ਨੇ, ਕਿਉਂਕਿ ਕੀਤੇ ਹੋਏ ਵਾਅਦੇ ਜਦੋਂ ਪੂਰੇ ਨਹੀਂ ਕਰਨੇ ਫਿਰ ਲੋਕਾਂ ਨੇ ਸਵਾਲ ਕਰਨੇ ਆ ਤੇ ਲੋਕਾਂ ਨੇ ਫਿਰ ਭਜਾਉਣਾ ਵੀ ਆ ਆਪਣੇ ਅੱਗੇ ਲਾ ਕੇ। ਤੇ ਅੱਜ ਇਹ ਉਹਨਾਂ ਚੀਜ਼ਾਂ ਤੋਂ ਡਰੇ ਹੋਏ, ਇਹਨਾਂ ਨੂੰ ਪਹਿਲੀਆਂ ਸਰਕਾਰਾਂ ਤੋਂ ਵੀ ਜ਼ਿਆਦਾ ਸਿਕਿਉਰਿਟੀ ਦੀਆਂ ਲੋੜਾਂ ਪੈ ਚੁੱਕੀਆਂ ਨੇ।
ਪ੍ਰਵੀਨ, ਸੋ ਅਸੀਂ ਦੇਖਿਆ ਜਦੋਂ ਇੱਕ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਦਾ ਕੋਈ ਪੱਤਰਕਾਰ ਤੇ ਉਹਨੂੰ ਇਹੋ ਪੁੱਛਦੇ ਨੇ ਵੀ ਤੂੰ ਪੀਟੀਸੀ ਤੋਂ ਆ, ਪੀਟੀਸੀ ਦਾ ਕੀ ਮਤਲਬ ਹੈ? ਪੱਤਰਕਾਰ ਤੇ ਪੱਤਰਕਾਰ ਆ, ਕੀ ਗੱਲ ਪੱਤਰਕਾਰ ਇਕੱਲਾ ਪੀਟੀਸੀ ਦਾ ਸਵਾਲ ਕਰ ਸਕਦਾ, ਹੋਰ ਕੋਈ ਪੱਤਰਕਾਰ ਸਵਾਲ ਨਹੀਂ ਕਰ ਸਕਦਾ ਸਰਕਾਰ ਨੂੰ?
ਇਹ ਤੇ ਇਹਨਾਂ ਦੀਆਂ ਬਹਾਨੇਬਾਜ਼ੀਆਂ ਨੇ ਕਿ ਜਿੰਨੇ ਕੋਈ ਸਵਾਲ ਕਰ ਲਿਆ ਤੇ ਉਹਨੂੰ ਦੂਸਰੀ ਪਾਰਟੀ ਦੇ ਨਾਲ ਜੋੜ ਕੇ ਕਿ ਤੂੰ ਉਹਦਾ ਹੈ, ਕਿ ਜਦੋਂ ਕਿ ਪੱਤਰਕਾਰ ਜਿਹੜਾ ਉਹ ਬਿਲਕੁਲ ਨਿਰਪੱਖ ਹੁੰਦਾ। ਪੱਤਰਕਾਰ ਨੂੰ ਨਾ ਕੋਈ ਪੀਟੀਸੀ ਦੇ ਨਾਲ ਨਾ ਕਿਸੇ ਦੇ ਨਾਲ, ਜਿਹੜੇ ਚੈਨਲ 'ਚ ਕੰਮ ਕਰਦਾ ਉਹਦੇ ਨਾਲ ਹੀ ਉਹਨੂੰ ਪਾ ਗਿਆ। ਠੀਕ ਹੈ ਨਾ? ਤੁਸੀਂ punjabi lok ਦੇ ਵਿੱਚ ਕਰ ਰਹੇ ਹੋ, ਤੁਹਾਨੂੰ ਇਹਦੇ ਨਾਲ ਪਾ ਗਿਆ। ਜਿਹੜਾ ਸਵਾਲ ਲੋਕਾਂ ਦਾ ਆ ਗਿਆ ਤੁਸੀਂ ਚੁੱਕਣਾ ਹੀ ਚੁੱਕਣਾ, ਚਾਹੇ ਉਹ ਭਗਵੰਤ ਮਾਨ ਦੇ ਖਿਲਾਫ ਆ ਜਾਏ, ਚਾਹੇ ਸੁਖਬੀਰ ਬਾਦਲ ਦੇ ਖਿਲਾਫ ਆ ਜਾਏ, ਤੁਸੀਂ ਸਵਾਲ ਕਰ ਦੇਣਾ।
ਔਰ ਇਹਨਾਂ ਦੀਆਂ ਡਰਾਮੇਬਾਜ਼ੀਆਂ ਨੇ, ਕਿਉਂਕਿ ਡਰਾਮੇ ਕਰਦੇ ਰਹੇ ਆ, ਤੇ ਉਹਨਾਂ ਡਰਾਮੇਬਾਜ਼ੀਆਂ ਨੂੰ ਇਹ ਸਰਕਾਰ ਚਲਾਉਂਦੇ ਹੋਏ ਉਹਨੇ ਡਰਾਮੇਬਾਜ਼ੀਆਂ ਨੂੰ ਸਰਕਾਰ ਦੇ ਵਿੱਚ ਵੀ ਕਰ ਰਹੇ ਨੇ। ਇਹਨਾਂ ਦੇ ਮੰਤਰੀ ਆ ਜਿਹੜੇ, ਉਹ ਵੀ ਆਮ ਪੱਤਰਕਾਰ ਨੂੰ ਪੁੱਛ ਲੈਂਦੇ ਆ, ਕਾਕਾ ਤੂੰ ਕਿਹੜੇ ਮੀਡੀਆ ਤੋਂ? ਪਰਸੋਂ ਇੱਕ ਮੰਤਰੀ ਜੀ, ਉਹ MLA ਜਿਹੜੇ ਚਮਕੌਰ ਸਾਹਿਬ ਤੋਂ ਚੰਨੀ, ਉਹ ਕਹਿ ਰਹੇ ਆ ਕਿ 10 ਪੜ੍ਹੇ ਦੇ ਨਾਲ ਮੈਂ ਗੱਲ ਨਹੀਂ ਕਰ ਸਕਦਾ, ਤੇ ਮੁੱਖ ਮੰਤਰੀ ਸਾਹਿਬ ਸਿਰਫ 12 ਹੀ ਪੜ੍ਹੇ ਆ, 2 ਦਾ ਹੀ ਫਰਕ ਹੈ ਨਾ। ਔਰ ਆਪ ਇਹਨਾਂ ਦੇ ਕੋਈ MLA 8 ਪੜ੍ਹਿਆ, ਕੋਈ 10 ਪੜ੍ਹਿਆ, ਸਵਾਲ ਕਿਉਂ ਨਹੀਂ ਕਰ ਸਕਦਾ? ਸਵਾਲ ਸਾਡੇ ਪੰਜਾਬ ਦਾ ਅਨਪੜ੍ਹ ਬੰਦਾ ਵੀ ਕਰ ਸਕਦਾ। ਅਨਪੜ੍ਹ ਬੰਦੇ ਜਿਹੜੇ ਸਾਡੇ ਬਜ਼ੁਰਗ ਬਾਪੂ ਨੇ ਨਾ ਪੰਜਾਬ ਦੇ, ਉਹਨਾਂ ਦੀ ਸੇਧ ਲੈ ਕੇ ਆਪਾਂ ਚੱਲਦੇ ਹਾਂ। ਸੰਦੂਕ ਦੇ ਵਿੱਚ ਐਵੇਂ ਬਜ਼ੁਰਗਾਂ ਨੂੰ ਪਾ ਕੇ ਨਹੀਂ ਸੀ ਲੈ ਗਏ। ਪੜ੍ਹੇ ਲਿਖੇ ਦੀ ਗੱਲ ਨਹੀਂ ਉੱਥੇ ਕਦੀ ਕੀਤੀ ਕਿ ਪੜ੍ਹੇ ਲਿਖੇ ਨੂੰ ਸੰਦੂਕ 'ਚ ਪਾ ਕੇ ਲੈ ਗਏ ਸੀਗੇ, ਬਜ਼ੁਰਗ ਨੂੰ ਲੈ ਗਏ ਸੀਗੇ, ਸਿਆਣੇ ਬੰਦੇ ਨੂੰ ਲੈ ਗਏ ਸੀਗੇ। ਤੇ ਅੱਜ ਜਿਹੜੇ ਸਾਡੇ ਬਜ਼ੁਰਗ ਬੈਠੇ ਨੇ ਪੁਰਾਣੇ, ਉਹ ਜ਼ਰੂਰੀ ਨਹੀਂ ਹੈ ਕਿ ਪੜ੍ਹੇ ਲਿਖੇ ਹੋਣ। ਉਹਨਾਂ ਤੋਂ ਸੋਝੀ ਲੈ ਲੈ ਕੇ ਸਰਕਾਰਾਂ ਵੀ ਚੱਲਦੀਆਂ ਨੇ, ਪਰਿਵਾਰ ਵੀ ਚੱਲਦੇ ਨੇ, ਸਮਾਜ ਵੀ ਚੱਲਦਾ। ਔਰ ਇਹਨਾਂ ਲੋਕਾਂ ਦੀ ਗਲਤ ਫਹਿਮੀ ਆ ਕਿ ਵੀ ਕੋਈ ਪੜ੍ਹਿਆ ਲਿਖਿਆ ਸਾਨੂੰ ਪੱਤਰਕਾਰ ਸਵਾਲ ਕਰੇ, ਕੋਈ ਆਮ ਬੰਦਾ ਸਾਨੂੰ ਸਵਾਲ ਨਾ ਕਰੇ। ਮੈਂ ਇਹਨਾਂ ਨੂੰ ਇਹੋ ਬੇਨਤੀ ਕਰਦਾ ਕਿ ਵੋਟਾਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਅੱਜ ਗੱਲਾਂ ਕਰ ਰਹੇ ਹੋ, ਵੋਟਾਂ ਲੈਣ ਲੱਗਿਆਂ ਵੀ ਲੋਕਾਂ ਦੀ ਕੁਆਲੀਫਿਕੇਸ਼ਨ ਜ਼ਰੂਰ ਪੁੱਛ ਲਿਆ ਕਰੋ, ਔਰ ਆਪਣੇ ਬੰਦੇ ਖੜ੍ਹੇ ਕਰਨ ਲੱਗਿਆਂ ਉਹਨਾਂ ਦੀ ਕੁਆਲੀਫਿਕੇਸ਼ਨ ਕੋਈ ਤੈਅ ਕਰ ਲਓ। ਪ੍ਰਧਾਨ ਮੰਤਰੀ ਮੋਦੀ ਜੀ ਅੱਗੇ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਕੇਂਦਰ ਦੇ ਵਿੱਚ ਸਰਕਾਰ ਬਣਾਈ ਆ, ਤੁਸੀਂ ਇੱਕ ਇਹੋ ਜਿਹਾ ਫਾਰਮੂਲਾ ਲਾਗੂ ਕਰ ਜੋ ਕਿ ਪੜ੍ਹੇ ਲਿਖਿਆਂ ਦੀ ਸਰਕਾਰ ਬਣ ਸਕੇ, ਜਿਹੜੀ ਸਮਾਜ ਨੂੰ ਸਹੀ ਜਿਹੜੀ ਸੇਧ ਆ ਉਹ ਦੇ ਸਕੇ। ਕਿ ਅੱਜ ਜਦੋਂ ਅੰਗੂਠਾ ਛਾਪ ਤੇ ਮੰਤਰੀ ਬਣ ਜਾਂਦਾ ਐਜੂਕੇਸ਼ਨ ਮਿਨਿਸਟਰ, ਤੇ ਕੀ ਉਹਨਾਂ ਨੇ ਸੇਧ ਦੇਣੀ ਹੈ? ਤੇ ਚਲੋ ਆਪਾਂ ਨਾ ਹੀ ਗੱਲਾਂ ਕਰੀਏ, ਆਪੋਜੀਸ਼ਨ ਪਾਰਟੀ ਦੇ ਕਰਨ ਵਾਲੀਆਂ ਨੇ, ਉਹ ਕਰ ਲੈਣਗੇ, ਤੇ ਇਹ ਮੁੜ ਕੇ ਤੁਹਾਨੂੰ ਵੀ ਦਬਕੇ ਮਾਰਨਗੇ, ਸਾਨੂੰ ਵੀ ਮਾਰਨ ਦੀ ਕੋਸ਼ਿਸ਼ ਕਰਨਗੇ।
ਸਾਨੂੰ ਦਬਕੇ ਵਾਧੂ ਮਾਰਦੇ, ਸਾਡੇ ਕੋਈ ਟੈਨਸ਼ਨ ਨਹੀਂ ਹੈ। ਸਾਡੇ ਤੋਂ ਵੇਖੋ, ਸਾਡੇ ਦੇ ਚੈਨਲ ਤੱਕ ਬੰਦ ਕਰਾ ਦਿੱਤੇ ਸਰਕਾਰਾਂ ਨੇ, ਪਰ ਫਿਰ ਵੀ ਕਿੱਥੇ ਦੱਬਦੇ ਆ ਪੰਜਾਬੀ ਲੋਕ, ਫਿਰ ਵੀ ਸੱਚਾਈ ਦੱਸਦਾ ਜੀ।
ਦੱਬਣਾ ਤੇ ਆਪਾਂ ਨਹੀਂ ਆ। ਮੈਂ ਉਹੀ ਕਹਿੰਦਾ ਕਿ ਗਰੇਵਾਲ ਸਾਹਿਬ, ਕਿ ਗੱਲ ਤੇ ਉਹੀ ਆ ਕਿ ਮੁੱਖ ਮੰਤਰੀ ਸਾਹਿਬ ਜਿਹੜਾ ਗਾਣਾ ਲਾਉਂਦੇ ਸੀ ਨਾ ਕਿ ਵੀ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦੱਬਦਾ ਕਿੱਥੇ ਆ, ਉਹ ਗੱਲ ਪੱਤਰਕਾਰਾਂ ਤੇ ਲਾਗੂ ਹੁੰਦੀ, ਇਹਨਾਂ ਤੇ ਨਹੀਂ ਹੁੰਦੀ। ਇਹ ਕਿਉਂ ਨਹੀਂ ਦੱਬਦੇ? ਇਹ ਤੇ ਦੱਬਦੇ ਆ, ਡਰਦੇ ਆ, ਪੱਤਰਕਾਰਾਂ ਤੋਂ ਡਰਦੇ ਆ, ਆਮ ਲੋਕਾਂ ਤੋਂ ਡਰਦੇ ਆ। ਤਾਂ ਹੀ ਤੇ ਕਦੀ ਹਸਪੀਟਲ ਦੇ ਵਿੱਚ ਜਾ ਕੇ ਬਿਮਾਰ ਦਾ ਬਹਾਨਾ ਮਾਰਦੇ ਆ, ਕਦੀ ਕੋਈ ਬਹਾਨਾ ਮਾਰਦੇ ਆ, ਗਾਇਬ ਹੋ ਜਾਂਦੇ ਆ। ਤੇ ਪੱਤਰਕਾਰ ਨੂੰ ਤੇ ਕੋਈ ਦਿਨੇ ਆਵਾਜ਼ ਮਾਰ ਲੇ ਦਿਨੇ ਨਿਕਲ ਆਉਂਦਾ, ਰਾਤ ਨੂੰ ਕਿਤੇ ਅੱਧੀ ਰਾਤ ਨੂੰ ਤੁਸੀਂ ਪੱਤਰਕਾਰਾਂ ਨੂੰ ਲਾਈਵ ਹੁੰਦੇ ਵੇਖੋਗੇ ਲੋਕਾਂ ਦੀਆਂ ਤਕਲੀਫਾਂ ਦੇ ਵਿੱਚ। ਰਾਤ ਨੂੰ 2 ਵਜੇ ਕਿਤੇ ਗੋਲੀ ਚੱਲਦੀ ਆ ਨਾ ਗੈਂਗਸਟਰਾਂ ਵੱਲੋਂ, ਤੇ ਪੱਤਰਕਾਰ ਉੱਥੇ ਪਹੁੰਚੇ ਹੁੰਦੇ ਆ। ਕਿਤੇ ਐਨਕਾਊਂਟਰ ਹੁੰਦਾ, ਪੱਤਰਕਾਰ ਉੱਥੇ ਪਹੁੰਚਿਆ ਹੁੰਦਾ। ਤੇ ਅਸਲੀ ਗੱਲ ਜਿਹੜਾ ਇਹ ਗਾਣਾ ਹੈ ਨਾ, ਇਹ ਪੱਤਰਕਾਰਾਂ ਤੇ ਲਾਗੂ ਹੁੰਦਾ ਕਿ ਪੱਤਰਕਾਰਾਂ ਨੂੰ ਦੱਬਣ ਨੂੰ ਫਿਰਦੇ ਆ ਪਰ ਦੱਬਦਾ ਕਿੱਥੇ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਮੈਨੂੰ ਦੱਸੋ, ਤੁਸੀਂ ਸਿਆਣੇ ਬਜ਼ੁਰਗ ਦੀ ਗੱਲ ਕੀਤੀ ਹੈ ਵੀ ਇਹਨਾਂ ਨੂੰ ਸੰਦੂਕਾਂ 'ਚ ਪਾ ਕੇ ਲੈ ਗਏ ਸੀ, ਪੜ੍ਹੇ ਲਿਖੇ ਨਹੀਂ ਸੀ ਪਰ ਸਿਆਣਾ ਬਜ਼ੁਰਗ ਸੀ। ਆਪਾਂ ਅਸੀਂ ਦੇਖਿਆ ਇੱਕ ਗੱਲ ਜਿਹੜੀ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਵੀ ਢੁੱਕਦੀ ਆ, ਕਹਿੰਦੇ ਉਹਨਾਂ ਦੀ ਰਾਜਨੀਤੀ ਵੀ ਭਾਵੇਂ ਦੁਨੀਆ 'ਚ ਨਹੀਂ ਰਹੇ, ਪਰ ਕਹਿੰਦੇ ਉਹਨਾਂ ਵਰਗਾ ਸਿਆਣਾ ਵਰਗਾ ਮੁੱਖ ਮੰਤਰੀ ਜਾਂ ਸਿਆਣਾ ਲੀਡਰ ਨਹੀਂ ਸੀ ਅੱਜ ਤੱਕ ਕੋਈ। ਕਹਿੰਦੇ ਭਾਵੇਂ ਵਿਰੋਧੀ ਧਿਰ ਦਾ ਵੀ ਹੁੰਦਾ ਸੀ ਨਾ, ਪਿਆਰ ਦੇ ਨਾਲ ਤਰੀਕੇ ਨਾਲ ਕਹਿੰਦੇ ਉਹਨਾਂ ਨੂੰ ਮਨਾ ਲੈਂਦੇ ਸੀ ਤੇ ਹਰ ਕੋਈ ਇੱਜ਼ਤ ਕਰਦਾ ਸੀ। ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ ਨੇ, ਉਹ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਸੀ, ਇੱਜ਼ਤ ਮਾਣ ਕਰਦੇ ਸੀ। ਅਸੀਂ ਦੇਖਿਆ ਪਹਿਲਾ ਸ਼ਖਸ ਹੋਊਗਾ ਜਿਹੜਾ ਨਰਿੰਦਰ ਮੋਦੀ ਜਿਹਨਾਂ ਦੇ ਪੈਰੀਂ ਹੱਥ ਲਾਉਂਦਾ। ਮੈਨੂੰ ਲੱਗਦਾ ਕਿ ਉਹ ਵੀ ਇੱਕ ਬਜ਼ੁਰਗ ਸੀ, ਇੱਕ ਸਿਆਣਾ ਸੀ, ਦੁਨੀਆ ਤੋਂ ਚਲ ਗਿਆ, ਪਰ ਸਿਆਸਤ ਵਿੱਚ ਕਦੀ ਕਿਸੇ ਨਾਲ ਤੂੰ ਤੂੰ ਮੈਂ ਸਿਆਸਤ ਵਿੱਚ ਕਦੀ ਕਿਸੇ ਨਾਲ ਗਾਲੀ ਗਲੋਚ ਨਹੀਂ ਹੋਇਆ, ਇੱਕ ਸਿਆਣਪ ਦੇ ਨਾਲ ਵਿਰੋਧੀ ਧਿਰ ਨੂੰ ਵੀ ਪਿਆਰ ਨਾਲ ਜਿਹੜਾ ਉਹ ਸਮਝਾ ਲੈਂਦਾ ਸੀ।
ਸਿਆਸਤ ਦਾ ਤਾਂ ਮਤਲਬ ਹੀ ਹੈ, ਦੇਖੋ ਨਾ, ਕਿ ਆਪਣਾ ਜਿਹੜਾ ਵਾ ਵਿਚਾਰਾਂ ਦੀ ਲੜਾਈ ਹੋ ਸਕਦੀ ਹੈ, ਪਰਸਨਲ ਲੜਾਈ ਤੇ ਕਦੀ ਰੱਖੀ ਨਹੀਂ। ਬਾਦਲ ਸਾਹਿਬ ਤੋਂ ਇਹਨਾਂ ਨੂੰ ਸੇਧ ਲੈਣੀ ਚਾਹੀਦੀ ਆ ਕਿ ਇੰਨੀਆਂ ਪਾਰਟੀਆਂ ਵਿੱਚ ਵਿੱਚ ਕਿਸੇ ਟਾਈਮ ਆਈਆਂ ਵੀ ਤੇ ਉਹਨਾਂ ਨੇ ਕਿਸੇ ਦੇ ਨਾਲ ਬਦਲਾਖੋਰੀ ਨਹੀਂ ਕਦੀ ਕੀਤੀ। ਜੇ ਕੋਈ ਦੂਸਰੀ ਪਾਰਟੀ ਦਾ ਬੰਦਾ ਵੀ ਜਾਂਦਾ ਸੀ ਤੇ ਉਹ ਕਾਕਾ ਕਹਿ ਕੇ ਉਹਦਾ ਮਤਲਬ ਝੋਲੀ ਭਰ ਕੇ ਹੀ ਭੇਜਦੇ ਰਹੇ ਆ। ਔਰ ਇਹ ਜਿਹੜੇ ਆ, ਇਹ ਅੱਜ ਬਦਲਾਖੋਰੀ ਦੀਆਂ ਨੀਤੀਆਂ ਲੈ ਕੇ ਬੈਠੇ ਨੇ ਕਿ ਜਿਹੜਾ ਆਵਾਜ਼ ਚੁੱਕਦਾ ਜਾਂ ਪਹਿਲਾਂ ਜਿਹੜਾ ਆਪਣੀ ਪਾਰਟੀ ਦੀ ਮਜ਼ਬੂਤੀ ਵਾਸਤੇ ਖੜ੍ਹਦਾ, ਉਸ ਬੰਦੇ ਨੂੰ ਦੱਬ ਕੇ ਅੰਦਰ ਭੇਜਣ ਦੀ ਕੋਸ਼ਿਸ਼ ਕਰਦੇ ਆ। ਔਰ ਹਰ ਜਗ੍ਹਾ 'ਤੇ ਇਹ ਫੇਲ ਹੋ ਰਿਹਾ। ਤੁਸੀਂ ਦੇਖ ਹੀ ਰਹੇ ਹੋ ਕਿ ਜਿੰਨੇ ਵੀ ਅੱਜ ਤੱਕ, ਚਾਹੇ ਖਹਿਰਾ ਸਾਹਿਬ ਦੇ ਨਾਲ ਧੱਕਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਥੋੜ੍ਹੇ ਦਿਨਾਂ ਬਾਅਦ ਉਹ ਬਾਹਰ ਆ ਜਾਂਦੇ ਆ। ਕਿੰਨੀ ਵਾਰ ਇਹਨਾਂ ਨੇ ਅੰਦਰ ਭੇਜਣ ਦੀ ਕੋਸ਼ਿਸ਼ ਕੀਤੀ। ਮਤਲਬ ਚਲੋ ਬਹੁਤ ਸਾਰੇ ਲੀਡਰਾਂ ਦੇ ਨਾਲ ਵੀ ਇਹ ਧੱਕਾਸ਼ਾਹੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਹਰ ਫਰੰਟ ਦੇ ਉੱਤੇ ਜਾ ਕੇ ਫੇਲ ਹੋ ਜਾਂਦੇ ਨੇ। ਇਹਨਾਂ ਨੂੰ ਮੂੰਹ ਦੀ ਖਾਣੀ ਪੈ ਰਹੀ ਆ। ਤੇ ਪੱਤਰਕਾਰਾਂ ਦੇ ਨਾਲ ਵੀ ਜਦੋਂ ਜਦੋਂ ਇਸ ਤਰ੍ਹਾਂ ਕਰਨਗੇ ਤੇ ਇਹਨਾਂ ਨੂੰ ਮੂੰਹ ਦੀ ਖਾਣੀ ਪੈਣੀ ਆ, ਕਿਉਂਕਿ ਪੱਤਰਕਾਰਾਂ ਦੇ ਨਾਲ ਪੰਜਾਬ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਖੜੀਆਂ ਨੇ। ਜਿਨ੍ਹਾਂ ਲੋਕਾਂ ਦੀ ਆਵਾਜ਼ ਪੱਤਰਕਾਰ ਬੁਲੰਦ ਕਰਦੇ ਨੇ, ਉਹ ਚਟਾਨ ਦੀ ਤਰ੍ਹਾਂ ਪੱਤਰਕਾਰਾਂ ਦੇ ਨਾਲ ਖੜੇ ਨੇ ਤੇ ਪੱਤਰਕਾਰ ਦੱਬਣ ਵਾਲੇ ਨਹੀਂ ਆ। ਜਦੋਂ ਪੰਜਾਬੀਆਂ ਦਾ, ਸਾਡੇ ਲੋਕਾਂ ਦਾ ਸਾਨੂੰ ਸਾਥ ਚਾਹੀਦਾ, ਸਾਨੂੰ ਸਰਕਾਰ ਦੀ ਛਤਰ ਛਾਇਆ ਨਹੀਂ ਚਾਹੀਦੀ।
ਪਰ ਕੀ ਲੱਗਦਾ ਨਹੀਂ, ਅਸੀਂ ਦੇਖਿਆ ਕਿ ਲੀਡਰ ਜਦੋਂ ਲੀਡਰ ਮੁੱਖ ਮੰਤਰੀ ਤੱਕ ਬਣ ਜਾਂਦਾ ਤੇ ਸਿਕਿਉਰਿਟੀ ਤੱਕ ਮਿਲ ਜਾਂਦੀ ਆ, ਪਰ ਇੱਕ ਪੱਤਰਕਾਰ ਉੱਥੇ ਦਾ ਉੱਥੇ ਪੱਤਰਕਾਰ ਰਹਿ ਜਾਂਦਾ ਵਾ, ਉਹਦੇ ਕੋਲ ਕੋਈ ਸਿਕਿਉਰਿਟੀ ਨਹੀਂ ਆ। ਉਹਨੇ ਪਰਿਵਾਰ ਵਿੱਚੋਂ ਸਵੇਰੇ ਨਿਕਲ ਕੇ ਸਾਰੀ ਦਿਹਾੜੀ ਕਵਰੇਜ ਕਰਨੀ ਹੁੰਦੀ ਆ, ਉਹ ਕੋਈ ਇੱਕ ਮਾਈਕ ਤੋਂ ਕੈਮਰੇ ਤੋਂ ਇਲਾਵਾ ਕੁਛ ਨਹੀਂ ਆ। ਲੋਕਾਂ ਨੇ ਸਵਾਲ ਵੀ ਕਰਨੇ ਨੇ, ਸਮਾਜ 'ਚ ਵਿਚਰਨਾ ਵੀ ਆ, ਵਿਰੋਧੀ ਧਿਰ ਦੇ ਕੋਈ ਸਵਾਲ ਕਰਨੇ ਨੇ, ਪਰ ਪੱਤਰਕਾਰ ਦੀ ਸਿਕਿਉਰਿਟੀ ਕਿੰਨੀ ਕੁ ਸੇਫ ਹੈ? ਤੁਸੀਂ ਪੱਤਰਕਾਰ ਦੀ ਸਿਕਿਉਰਿਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਇਹਨੂੰ?
ਪੱਤਰਕਾਰ ਦੀ ਕੋਈ ਸਿਕਿਉਰਿਟੀ ਨਹੀਂ ਹੈ, ਜਾਨ ਹਥੇਲੀ ਤੇ ਲੈ ਕੇ ਨਿਕਲਣਾ ਪੈਂਦਾ। ਸਵੇਰੇ ਜਿਹੜਾ ਪੱਤਰਕਾਰ ਘਰੋਂ ਬਾਹਰ ਨਿਕਲਿਆ, ਅਗਰ ਉਹ ਨਿਰਪੱਖਤਾ ਦੇ ਨਾਲ ਪੱਤਰਕਾਰਤਾ ਕਰ ਰਿਹਾ ਤੇ ਸ਼ਾਮ ਨੂੰ ਕੋਈ ਭਰੋਸਾ ਨਹੀਂ ਹੈ ਕਿ ਰਾਤ ਨੂੰ ਉਹ ਘਰ ਪਹੁੰਚੇਗਾ ਕਿ ਨਹੀਂ ਪਹੁੰਚੇਗਾ। ਪਹਿਲਾਂ ਤੇ ਚਾਹੇ ਪਹੁੰਚ ਜਾਂਦਾ, ਪਰ ਜੋ ਅੱਜ ਇਹਨਾਂ ਨੇ ਹਾਲਾਤ ਬਣਾ ਦਿੱਤੇ ਨੇ, ਉਹਦੇ ਵਿੱਚ ਤੇ ਬਿਲਕੁਲ ਵੀ ਗਰੰਟੀ ਨਹੀਂ ਹੈ ਕਿ ਪੱਤਰਕਾਰ ਸਵੇਰੇ ਜਾਨ ਹਥੇਲੀ ਤੇ ਲੈ ਕੇ ਆਊਗਾ, ਸ਼ਾਮ ਨੂੰ ਜਾਨ ਹਥੇਲੀ ਤੇ ਲੈ ਕੇ ਘਰ ਪਹੁੰਚ ਗਿਆ ਤੇ ਘਰ ਦੇ ਵੀ ਸ਼ੁਕਰ ਮਨਾਉਂਦੇ ਨੇ ਕਿ ਆ ਗਿਆ ਭਾਈ, ਚਲੋ ਰੱਬ ਦਾ ਸ਼ੁਕਰ ਆ। ਪਰ ਗੱਲ ਇਹ ਹੈ ਕਿ ਜਿਹੜਾ ਚੌਥੇ ਸਤੰਭ ਦੇ ਵਿੱਚ ਜੁੜ ਗਿਆ, ਪੱਤਰਕਾਰਤਾ ਦੇ ਨਾਲ ਜੁੜ ਗਿਆ, ਉਹ ਪਿੱਛੇ ਨਹੀਂ ਹਟ ਸਕਦਾ। ਜਦੋਂ ਲੋਕਾਂ ਦੀ ਆਵਾਜ਼ ਬੁਲੰਦ ਕਰਨ ਦੇ ਵਾਸਤੇ ਆਪਾਂ ਜਾਂਦੇ ਹਾਂ, ਕਿਸੇ ਦਾ ਖਿੜਿਆ ਹੋਇਆ ਜਿਹੜਾ ਮੁਰਝਾਇਆ ਚਿਹਰਾ ਜਦੋਂ ਖਿੜਦਾ ਨਾ, ਖਿੜਿਆ ਹੋਇਆ ਦੇਖਦੇ ਹਾਂ, ਬੜਾ ਸਕੂਨ ਮਿਲਦਾ ਉਸ ਟਾਈਮ।
ਇੱਕ ਆਸ ਦੇਖੀ ਵੀ ਪੱਤਰਕਾਰ ਆ ਗਿਆ।
ਪੱਤਰਕਾਰ ਆ ਗਿਆ, ਲੋਕਾਂ ਨੂੰ ਇੱਕ ਮਤਲਬ ਵਿਸ਼ਵਾਸ ਜਾਗ ਜਾਂਦਾ ਯਾਰ ਕਿ ਸਾਡੀ ਆਵਾਜ਼ ਹੁਣ ਸੁਣੀ ਜਾਊਗੀ। ਤੇ ਜਦੋਂ ਉੱਥੇ ਆਪਾਂ ਪਹੁੰਚਦੇ ਹਾਂ ਤੇ ਫਿਰ ਪਿੱਛੇ ਹਟਿਆ ਨਹੀਂ ਜਾਂਦਾ ਗਰੇਵਾਲ ਸਾਹਿਬ। ਉਦੋਂ ਸਾਨੂੰ ਵੀ ਲੱਗਦਾ ਕਿ ਯਾਰ ਅਸੀਂ ਕਿਸੇ ਦੀ ਆਵਾਜ਼ ਬਣਨ ਦੀ ਕਾਬਲੀਅਤ ਰੱਖਦੇ ਹਾਂ ਤੇ ਆਪਾਂ ਵੀ ਫਿਰ ਡਟ ਕੇ ਖੜ੍ਹੇ ਹਾਂ ਕਿ ਜੋ ਵੀ ਹੋਏਗਾ ਤੇ ਚਲੋ ਜੋ ਮਹਾਰਾਜ ਨੇ ਕਰਨਾ ਉਹੀ ਹੋਣਾ ਜੀ।
ਬਿਲਕੁਲ ਜੀ। ਮੇਰਾ ਲਾਸਟ ਸਵਾਲ ਹੈ ਜੀ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂ,
ਕਹਿੰਦੇ ਸਿਆਣੇ ਮੁੱਖ ਮੰਤਰੀ ਨੇ, ਬੜਾ ਉਹਨਾਂ ਨੇ ਸਮਾਂ ਹੰਡਾਇਆ ਪੰਜਾਬ ਵਿੱਚ, ਉਹਨਾਂ ਨੇ ਦੇਖਿਆ ਵੀ ਉਤਰਾਅ ਚੜ੍ਹਾਅ ਜ਼ਿੰਦਗੀ ਦੇ ਬੜੇ ਦੇਖੇ ਨੇ। ਪੱਤਰਕਾਰ ਦੀ ਇੱਕ ਅਹਿਮ ਭੂਮਿਕਾ ਹੁੰਦੀ ਆ। ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕੀ ਕਰਨਾ ਚਾਹੋਗੇ? ਉਹਨਾਂ ਦੇ ਜਿਹੜੇ 92 95 ਵਿਧਾਇਕ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਮੁੱਖ ਮੰਤਰੀ ਰਾਹੀਂ ਆਪਣੀ ਇੱਕ ਸੁਨੇਹਾ ਭਾਈਚਾਰੇ ਦੇ ਵੱਲੋਂ ਅਪੀਲ ਕੀ ਦੇਣਾ ਚਾਹੋਗੇ ਤੁਸੀਂ ਉਹਨਾਂ ਨੂੰ?
ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹੋ ਅਪੀਲ ਬੇਨਤੀ ਕਰਨਾ ਚਾਹੂੰਗਾ ਕਿ ਦੇਖੋ ਕਿ 7-8 ਮਹੀਨੇ ਤੁਹਾਡੇ ਰਹਿ ਗਏ ਆ, ਤੁਸੀਂ ਪੱਤਰਕਾਰਾਂ ਨੂੰ ਬਹੁਤ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਮੀਡੀਆ ਚੈਨਲਾਂ ਨੂੰ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਇਹਨਾਂ 8 ਮਹੀਨਿਆਂ ਬਾਅਦ ਇਹਨਾਂ ਚੈਨਲਾਂ ਦੀ ਤੁਹਾਨੂੰ ਜ਼ਰੂਰਤ ਪੈਣੀ ਹੈ। ਉਦੋਂ ਇਹਨਾਂ ਪੱਤਰਕਾਰਾਂ ਨੇ ਜੇ ਤੁਹਾਡੀ ਬਾਤ ਨਾ ਨਾ ਪੁੱਛੀ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਆ ਕੋਈ ਗੱਲ ਉਹ ਥੱਲੇ ਤੱਕ ਪਹੁੰਚ ਨਹੀਂ ਸਕਣੀ। ਇਸ ਕਰਕੇ ਜਿਹੜਾ ਪੱਤਰਕਾਰ ਭਾਈਚਾਰਾ ਹੈ ਨਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜੇ ਦੂਸਰੀਆਂ ਪਾਰਟੀਆਂ ਦੀਆਂ, ਦੂਸਰੀਆਂ ਲੋਕਾਂ ਦੀਆਂ ਗੱਲਾਂ, ਆਮ ਲੋਕਾਂ ਦੀਆਂ ਗੱਲਾਂ ਚੁੱਕਦਾ ਤੇ ਕੱਲ੍ਹ ਨੂੰ ਤੁਹਾਡੀਆਂ ਗੱਲਾਂ ਜਿਹੜੀਆਂ ਚੰਗੀਆਂ ਹੋਣਗੀਆਂ ਉਹ ਵੀ ਲੋਕਾਂ ਤੱਕ ਲੈ ਕੇ ਪਹੁੰਚਾਉਣੀਆਂ ਨੇ। ਜੇ ਤੁਸੀਂ ਧੱਕਾ ਕਰ ਰਹੇ ਹੋ, ਤੁਹਾਡੇ ਵਿੱਚ ਕਮੀਆਂ ਨੇ, ਜੇ ਉਹ ਉਜਾਗਰ ਕਰਦੇ ਆ, ਜੇ ਸਰਕਾਰ ਕੋਈ ਚੰਗਾ ਕੰਮ ਕਰਦੀ ਆ ਤੇ ਉਹ ਵੀ ਮੀਡੀਆ ਰਾਹੀਂ ਪਤਾ ਲੱਗਦਾ। ਤੁਹਾਨੂੰ ਹਰ ਕੰਮ ਰੈਲੀ ਕਰਕੇ ਥੋੜ੍ਹੀ ਦੱਸਣਾ ਪੈਂਦਾ, ਮੀਡੀਆ ਤੋਂ ਪਤਾ ਲੱਗਦਾ ਕਿ ਵੀ ਆਹ ਸਰਕਾਰ ਦੇ ਵੱਲੋਂ ਕੋਈ ਸਕੀਮ ਲਿਆਂਦੀ ਗਈ ਆ। ਰੈਲੀ ਕਰਕੇ ਥੋੜ੍ਹੀ ਦੁਨੀਆ ਇਕੱਠੀ ਕਰਕੇ ਦੱਸਣਾ ਪੈਂਦਾ, ਮੀਡੀਆ ਦੱਸਦਾ। ਤੇ ਇਸ ਕਰਕੇ ਮੈਂ ਇਹੋ ਹੀ ਅਪੀਲ ਕਰਦਾ ਕਿ ਤੁਸੀਂ ਪੱਤਰਕਾਰਾਂ ਦੇ ਨਾਲ ਇਸ ਤਰ੍ਹਾਂ ਦੀਆਂ ਵਧੀਕੀਆਂ ਨਾ ਕਰੋ। ਆਪਣੇ ਐਮਐਲਏਆਂ ਨੂੰ ਸਮਝਾਓ, ਆਪਣੇ ਆਗੂਆਂ ਨੂੰ ਸਮਝਾਓ ਕਿ ਮੀਡੀਆ ਦੇ ਨਾਲ ਮਿੱਤਰਤਾ ਦਾ ਜਿਹੜਾ ਉਹ ਭਾਈਚਾਰਾ ਬਣਾ ਕੇ ਰੱਖਣ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰਨ। ਨਹੀਂ ਤੇ 2027 ਦੇ ਵਿੱਚ ਜਦੋਂ ਚੋਣਾਂ ਆਉਣੀਆਂ ਨਾ ਤੇ ਤੁਸੀਂ ਲੱਭਦੇ ਫਿਰਨਾ, ਤਾਂ ਤੁਹਾਨੂੰ ਚੈਨਲ ਲੱਭਣੇ ਨਹੀਂ ਪੈਣ, ਲੱਭਣੇ ਨਹੀਂ, ਔਰ ਤੁਸੀਂ ਫਿਰ ਆਪ ਚੈਨਲ ਬਣਾਉਂਦੇ ਫਿਰਨਾ ਤੇ ਤੁਹਾਡੀ ਉਹਨਾਂ ਚੈਨਲਾਂ ਨੂੰ ਲੋਕਾਂ ਨੇ ਫੋਲੋ ਨਹੀਂ ਕਰਨਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੀਨੀਅਰ ਅੰਮ੍ਰਿਤਸਰ ਤੋਂ ਪੱਤਰਕਾਰ ਤੇਜ ਲੱਕੀ ਜੀ। ਤੁਸੀਂ ਦੇਖਿਆ ਉਹਨਾਂ ਨੇ ਅੱਜ ਬੜਾ ਸਾਫ਼ ਤੇ ਸਪਸ਼ਟ ਮੁੱਖ ਮੰਤਰੀ ਪੰਜਾਬ ਨੂੰ ਸੁਨੇਹਾ ਦਿੱਤਾ ਵੀ ਭਾਈ ਆਪਣੇ ਵਿਧਾਇਕਾਂ ਨੂੰ, ਆਪਣੇ ਮੰਤਰੀਆਂ ਨੂੰ ਭਾਈ ਸੁਨੇਹਾ ਦੇ ਦਿਓ ਵੀ ਪੱਤਰਕਾਰਾਂ ਦੇ ਨਾਲ ਧੱਕਾ ਨਾ ਕਰੋ, ਕਿਉਂਕਿ ਪੱਤਰਕਾਰ ਤੁਹਾਡੀ ਆਵਾਜ਼ ਬਣਦੇ ਨੇ, ਪੱਤਰਕਾਰ ਸਰਕਾਰਾਂ ਬਣਾਉਂਦੇ, ਸਰਕਾਰਾਂ ਸੁੱਟਦੇ ਵੀ ਨੇ। ਇਸ ਕਰਕੇ ਹਮੇਸ਼ਾ ਪੱਤਰਕਾਰ ਨੂੰ ਆਪਣੀ ਆਵਾਜ਼ ਬਣਾਓ। ਜੇ ਕਿਤੇ ਧੱਕਾ ਹੁੰਦਾ ਵੀ ਹੈ ਤੇ ਪੱਤਰਕਾਰ ਦਾ ਤੁਸੀਂ ਸਾਥ ਦਿਓ, ਨਾ ਕਿ ਪੱਤਰਕਾਰ ਦੇ ਨਾਲ ਹੀ ਜਿਹੜਾ ਉਹ ਧੱਕਾ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।